ਪੰਜਾਬ ਸਰਕਾਰ ਵੱਲੋਂ ਪ੍ਰੀ ਨਰਸਰੀ ਦੇ ਨਾਂ ਤੇ ਆਂਗਣਵਾੜੀ ਸੈਂਟਰਾਂ ਤੋਂ ਤਿੰਨ ਤੋਂ ਛੇ ਸਾਲ ਤੱਕ ਦੇ ਬੱਚਿਆਂ ਨੂੰ ਸਕੂਲਾਂ ਵਿੱਚ ਦਾਖਲ ਕਰਨ ਨੂੰ ਲੈ ਕੇ ਆਂਗਣਵਾੜੀ ਮੁਲਾਜ਼ਮ ਯੂਨੀਅਨ ਪੰਜਾਬ ਦੇ ਵੱਲੋਂ ਡਿਪਟੀ ਕਮਿਸ਼ਨਰ ਦੇ ਦਫ਼ਤਰ ਦੇ ਅੱਗੇ ਰੋਸ ਪ੍ਰਦਰਸ਼ਨ ਕਰਕੇ ਪੰਜਾਬ ਸਰਕਾਰ ਦੇ ਖਿਲਾਫ ਜ਼ਬਰਦਸਤ ਨਾਅਰੇਬਾਜ਼ੀ ਕੀਤੀ ਅਤੇ ਸਰਕਾਰ ਦੇ ਵੱਲੋਂ ਜਾਰੀ ਨੋਟੀਫਿਕੇਸ਼ਨ ਦੀਆਂ ਕਾਪੀਆਂ ਸਾੜੀਆਂ। ਜ਼ਿਲ੍ਹਾ ਪ੍ਰਧਾਨ ਗੁਰਮੇਲ ਕੌਰ ਨੇ ਕਿਹਾ ਕਿ ਪੰਜਾਬ ਸਰਕਾਰ ਨੇ ਚੋਣਾਂ ਸਮੇਂ ਗਰੰਟੀ ਦਿੱਤੀ ਸੀ ਕਿ ਤਿੰਨ ਤੋਂ ਛੇ ਸਾਲ ਦੇ ਬੱਚਿਆਂ ਨੂੰ ਆਂਗਣਵਾੜੀ ਸੈਂਟਰਾਂ ਵਿੱਚ ਰੱਖਿਆ ਜਾਵੇਗਾ, ਪਰ ਸਰਕਾਰ ਹੁਣ ਉਕਤ ਗਰੰਟੀ ਤੋਂ ਭੱਜ ਰਹੀ ਹੈ। ਜੇਕਰ ਸਰਕਾਰ ਨੇ ਸਾਡੀਆਂ ਮੰਗਾਂ ਨਾ ਮੰਨੀਆਂ ਤਾਂ ਪੰਜ ਮਾਰਚ ਨੂੰ ਮੁੱਖ ਮੰਤਰੀ ਦੇ ਘਰ ਦਾ ਘਿਰਾਓ ਹੀ ਨਹੀਂ, ਕਿਸਾਨਾਂ ਵਾਂਗ ਬਿਸਤਰੇ ਨਾਲ ਲੈ ਕੇ ਜਾਵਾਂਗੇ। ਜਦ ਤੱਕ ਸਰਕਾਰ ਮੰਗਾਂ ਨਹੀਂ ਮੰਨਦੀ, ਪੱਕਾ ਮੋਰਚਾ ਲਗਾਇਆ ਜਾਵੇਗਾ।
ਇਹ ਕਾਰਨ ਕੀ ਹੈ ਤੁਹਾਨੂੰ ਆਂਗਣਵਾੜੀਆਂ ਨੂੰ ਸੜਕਾਂ ਤੇ ਆਉਣਾ ਪਿਆ?
ਇਹ ਜੀ ਦੇਖੋ, ਪਹਿਲੀ ਗੱਲ ਤਾਂ ਇਹ ਹੈ ਵੀ ਸਰਕਾਰ ਨੇ ਸਾਡੇ ਨਾਲ ਜਿਹੜੀ ਗਰੰਟੀ ਕਰੀ ਸੀ ਚੋਣਾਂ ਵੇਲੇ, ਉਹ ਗਰੰਟੀ ਹੈ ਜਿਹੜੀ ਉਹਨੂੰ ਲਾਗੂ ਕਰੇ। ਦੁੱਗਣੇ ਮਾਨ ਭੱਤੇ ਦੀ ਗਰੰਟੀ ਕਰੀ ਸੀਗੀ। ਅਸੀਂ ਬਹੁਤ ਸਮਾਂ ਲੰਘ ਚੁੱਕਿਆ ਦੇਖੋ ਇਹ ਗਰੰਟੀ ਕਰੀ ਨੂੰ, ਇਹਨੂੰ ਇੰਨੇ ਬਿਨ ਲਾਗੂ ਕਰਨਾ ਚਾਹੀਦਾ ਹੈ। ਅਗਲੀ ਗੱਲ ਇਹ ਹੈ ਜੀ ਕਿ ਸਾਡੇ ਜਿਹੜੇ ਅਹ, ਪਿਛਲੇ ਸਾਲ ਤਾਂ ਤਿੰਨ ਤੋਂ ਛੇ ਸਾਲ ਦੇ, ਚਾਰ ਤੋਂ ਪੰਜ ਸਾਲ ਦੇ ਬੱਚੇ ਸੀ ਜਿਹੜੇ, ਉਹ ਸਕੂਲਾਂ ਦੇ ਵਿੱਚ ਪ੍ਰੀ ਪ੍ਰਾਇਮਰੀ ਕਲਾਸ ਚਲਾਤੀ। ਪਰ ਹੁਣ ਜਿਹੜਾ ਐਜੂਕੇਸ਼ਨ ਡਿਪਾਰਟਮੈਂਟ ਨੇ ਇੱਕ ਲੈਟਰ ਲਾਗੂ ਕੀਤਾ, ਮੈਂ ਤੁਹਾਨੂੰ ਦਿਖਾ ਵੀ ਦੇਵਾਂ ਕਿ ਅਸੀਂ ਅੱਜ ਇਹਦੀਆਂ ਕਾਪੀਆਂ ਸਾੜਨ ਵਾਸਤੇ ਆਏ ਹਾਂ, ਕਿ ਜਿਹੜਾ ਤਿੰਨ ਤੋਂ ਚਾਰ ਸਾਲ ਦਾ ਬੱਚਾ ਹੈ, ਬਿਲਕੁਲ ਛੋਟਾ ਬੱਚਾ ਹੁੰਦਾ ਹੈ, ਉਹਨੂੰ ਅਸੀਂ ਖਿਡਾਉਣਾ ਹੁੰਦਾ ਹੈ, ਪਾਲਣਾ ਹੁੰਦਾ ਹੈ, ਉਹਦਾ ਕੁਪੋਸ਼ਣ ਦੂਰ ਕਰਨਾ ਹੁੰਦਾ ਹੈ। ਪਰ ਐਜੂਕੇਸ਼ਨ ਡਿਪਾਰਟਮੈਂਟ ਨੇ ਕੀ ਕੀਤਾ ਵੀ ਪੜ੍ਹਾਉਣ ਵਾਲੀ ਗੱਲ ਛੱਡ ਕੇ ਜਿਹੜਾ ਇਹਨਾਂ ਦਾ ਸਿਹਤ ਪੱਖੀ ਵਿਕਾਸ ਹੁੰਦਾ ਹੈ, ਉਸ ਉਮਰ ਦੇ ਵਿੱਚ ਨੇ ਬੱਚੇ ਜਿਨ੍ਹਾਂ ਨੂੰ ਉਹਨਾਂ ਨੇ ਪੜ੍ਹਾਈ ਦੇ ਲੈਵਲ ਦੇ ਵਿੱਚ ਪਾ ਕੇ ਜਿਹੜੇ ਆਂਗਣਵਾੜੀ ਨੇ ਪੰਜਾਬ ਦੇ ਚੁਰੰਜਾ ਹਜ਼ਾਰ, ਛੱਬੀ ਹਜ਼ਾਰ ਸੈਂਟਰ ਜਿਹੜਾ ਪੰਜਾਬ ਦਾ, ਉਹ ਬਿਲਕੁਲ ਖਾਲੀ ਕਰਤਾ। ਅਸੀਂ ਅੱਜ ਉਹਦਾ ਵਿਰੋਧ ਕਰਨ ਲਈ ਇੱਥੇ ਇਸ ਦੀਆਂ ਕਾਪੀਆਂ ਸਾੜਨ ਲਈ ਇੱਥੇ ਅਸੀਂ ਆਏ ਹਾਂ, ਕਿਉਂਕਿ ਅਸੀਂ ਇਹ ਚੇਤਾਵਨੀ ਦੇਣ ਆਏ ਹਾਂ। ਪਰ ਪੰਜ ਮਾਰਚ ਨੂੰ ਪੂਰਾ ਪੰਜਾਬ ਹੈ ਜਿਹੜਾ ਉਹ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰੂਗਾ। ਅਸੀਂ ਪੰਦਰਾਂ ਦਿਨ ਦਿੰਨੇ ਆ, ਇਸ ਗੱਲ ਤੇ ਵੀ ਅਸੀਂ ਉਹਨਾਂ ਦਿਨ ਵੇਟ ਕਰਾਂਗੇ, ਕਿਉਂਕਿ ਪਿਛਲੇ ਸਾਲ ਵੀ ਅਸੀਂ ਨੇ ਇੱਕ ਭਾਰੀ ਰੈਲੀ ਕੀਤੀ ਸੀ, ਉਹਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਕੋਈ ਰਿਜ਼ਲਟ ਨਹੀਂ ਸਾਨੂੰ ਦਿੱਤਾ ਹੈਗਾ। ਪਰ ਹੁਣ ਅਸੀਂ ਅਹ, ਕਿਸਾਨਾਂ ਦੀ ਤਰ੍ਹਾਂ ਆਪਣੇ ਬਿਸਤਰੇ ਵੀ ਨਾਲ ਲੈ ਕੇ ਜਾਵਾਂਗੇ ਤੇ ਅਸੀਂ ਉਨੀ ਦੇਰ ਉੱਥੋਂ ਨਹੀਂ ਮੁੜਾਂਗੇ ਜਿੰਨੀ ਦੇਰ ਸਾਨੂੰ ਇਹਨਾਂ ਨੇ ਜਿਹੜੀਆਂ ਅਹ, ਸਾਡੇ ਨਾਲ ਵਾਅਦੇ ਕੀਤੇ ਆ, ਗਰੰਟੀ ਕੀਤੀ ਹੈ, ਜਿਵੇਂ ਮਾਨ ਭੱਤੇ ਦੁੱਗਣੇ ਦੀ ਗਰੰਟੀ ਕੀਤੀ ਹੈ, ਕਿਉਂਕਿ ਜਿਹੜੇ
ਇਹ ਗਰੰਟੀ ਜਿਹੜੀ ਗਰੰਟੀ ਵਾਲੀ ਸਰਕਾਰ ਨੇ ਕੀਤੀ ਜਾਂ ਕੇਂਦਰ ਸਰਕਾਰ ਨੇ?
ਇਹ ਪੰਜਾਬ ਸਰਕਾਰ ਨੇ ਗਰੰਟੀ ਕੀਤੀ ਸੀ ਦੁੱਗਣੇ ਮਾਨ ਭੱਤੇ ਦੀ ਜੀ। ਅਹ ਪਰ ਜਿਹੜੀ ਮਤਲਬ ਅਹ ਸਾਡੇ ਮਹਿਕਮੇ ਦੇ ਮੰਤਰੀ ਆ ਡਾਕਟਰ ਬਲਜੀਤ ਕੌਰ, ਉਹਨਾਂ ਨੇ ਮਤਲਬ ਪਿਛਲੇ ਮਹੀਨੇ ਸਾਡੇ ਨਾਲ ਮੀਟਿੰਗ ਕੀਤੀ ਸੀ, ਜਿਹਦੇ ਵਿੱਚ ਇਹ ਕਿਹਾ ਸੀ ਕਿ ਇਹ ਬੱਚੇ ਤੁਹਾਡੇ ਕੋਲ ਹੀ ਰਹਿਣਗੇ। ਇੱਕ ਪਾਸੇ ਸਾਡਾ ਮਹਿਕਮਾ ਸਾਨੂੰ ਵਿਸ਼ਵਾਸ ਦਿਵਾ ਰਿਹਾ, ਪਰ ਦੂਜੇ ਪਾਸੇ ਐਜੂਕੇਸ਼ਨ ਡਿਪਾਰਟਮੈਂਟ ਹੈ ਜਿਹੜਾ ਉਹ ਬੱਚੇ ਲੈ ਗਿਆ। ਸਾਡੇ ਕੋਲੇ ਜਦੋਂ ਨੋਟੀਫਿਕੇਸ਼ਨ ਹੋਇਆ ਤਾਂ ਸਾਨੂੰ ਹੁਣ ਪਤਾ ਲੱਗਿਆ ਕਿ ਬੱਚੇ ਉਧਰ ਚਲੇ ਗਏ। ਇੱਕ ਪਾਸੇ ਸਾਨੂੰ ਵਿਸ਼ਵਾਸ ਦੇ ਕੇ ਸਾਨੂੰ ਰੋਕਿਆ ਹੋਇਆ ਸੀ ਉਹਨਾਂ ਨੇ, ਸਾਨੂੰ ਮਜਬੂਰਨ ਅੱਜ ਇਹ ਸੜਕਾਂ ਤੇ ਆਉਣਾ ਪਿਆ।
ਇਹ ਤੁਹਾਡੀ ਸ- ਮਹਿਕਮੇ ਦੀ ਮੰਤਰੀ ਉਹ ਤੁਹਾਨੂੰ ਵਿਸ਼ਵਾਸ ਦਿਵਾਉਂਦੀ ਹੈ ਤੇ ਐਜੂਕੇਸ਼ਨ ਡਿਪਾਰਟਮੈਂਟ ਉਲਟ ਚੱਲ ਰਿਹਾ। ਕੀ ਮਹਿ- ਮਹਿਕਮੇ ਦੇ ਤੇ ਐਜੂਕੇਸ਼ਨ ਡਿਪਾਰਟਮੈਂਟ 'ਚ ਤਾਲਮੇਲ ਨਾ ਹੋਣ ਕਰਕੇ ਕਾਰਨ ਹੋ ਰਿਹਾ, ਕੀ ਹੋ ਰਿਹਾ?
ਦੇਖੋ, ਸਾਨੂੰ ਤਾਂ ਇਹੀ ਪਤਾ ਚੱਲਦਾ ਹੈ ਕਿ ਉੱਪਰ ਐਜੂਕੇਸ਼ਨ ਡਿਪਾਰਟਮੈਂਟ ਤੇ ਸਾਡਾ ਜਿਹੜਾ ਵਿਭਾਗ ਆਈਸੀਡੀਐਸ, ਇਹਨਾਂ ਦੀ ਮੀਟਿੰਗ ਹੁੰਦੀ ਹੈ ਤੇ ਮੀਟਿੰਗ ਵਿੱਚ ਇਹਨਾਂ ਨੇ ਜਿਹੜੀ ਐਜੂਕੇਸ਼ਨ ਦੀ ਪਾਲਿਸੀ ਆਈ ਹੈ ਨਿਊ, ਉਹਦੇ ਵਿੱਚ ਹੈਗਾ ਤਿੰਨ ਤੋਂ ਛੇ ਸਾਲ ਦੇ ਬੱਚੇ ਨੇ ਜਿਹੜਾ ਚਾਈਲਡ ਟੂ ਰਾਈਟ, ਤੇ ਉਹਦੇ ਵਿੱਚ ਹੈਗਾ ਕਿ ਬੱਚਿਆਂ ਨੂੰ ਛੇ ਸਾਲ ਤੋਂ ਪਹਿਲਾਂ ਸਕੂਲਾਂ ਵਿੱਚ ਨਹੀਂ ਭੇਜਿਆ ਜਾਵੇਗਾ, ਕਿਉਂਕਿ ਇਹਦੇ ਵਿੱਚ ਬੱਚੇ ਦਾ ਸਰੀਰਕ ਤੇ ਮਾਨਸਿਕ ਵਿਕਾਸ ਹੁੰਦਾ ਤੇ ਆਂਗਣਵਾੜੀ ਕੇਂਦਰਾਂ ਦੇ ਵਿੱਚ ਬੱਚਿਆਂ ਨੂੰ ਪਲੇ ਵੇ ਮੈਥਡ ਦੇ ਰਾਹੀਂ ਕੰਮ ਕਰਵਾਇਆ ਜਾਂਦਾ ਹੈ। ਪਰ ਸਰਕਾਰ ਨੇ ਹੁਣ ਅ, ਸਕੂਲ ਬਚਾਉਣ ਲਈ, ਕਿਉਂਕਿ ਪਤਾ ਹੈ ਕਿ ਜਿਹੜੇ ਅ, ਸਕੂਲਾਂ ਦੇ ਵਿੱਚ ਬੱਚਿਆਂ ਦੀ ਗਿਣਤੀ ਘਟ ਗਈ, ਤਾਂ ਉਹਨਾਂ ਨੇ ਇੱਕਦਮ ਹਫੜਾ ਦਫੜੀ ਵਿੱਚ ਇਹ ਫੈਸਲਾ ਲਿਆ ਕਿ ਆਂਗਣਵਾੜੀ ਸੈਂਟਰਾਂ ਦੇ ਜਿਹੜੇ ਤਿੰਨ ਸਾਲ ਦੇ ਬੱਚੇ ਸੀ, ਉਹ ਚੱਕ ਕੇ ਸਕੂਲਾਂ ਵਿੱਚ ਦਿੱਤੇ। ਇੱਕ ਪਾਸੇ ਆਈਸੀਡੀਐਸ ਸਕੀਮ ਚਲਾਈ ਜਾਂਦੀ ਹੈ ਕੁਪੋਸ਼ਣ ਨੂੰ ਦੂਰ ਕਰਨ ਲਈ ਕਿ ਤਿੰਨ ਤੋਂ ਛੇ ਸਾਲ ਦੇ ਬੱਚਿਆਂ ਨੂੰ ਅਨੀਮੀਆ ਵਗੈਰਾ ਜਾਂ ਜਿਹੜਾ ਉਹਨਾਂ ਦਾ ਹਾਈਟ weight ਦਾ ਹੁੰਦਾ, ਉਹ ਸਾਰਾ ਕੰਮ ਸਾਡੇ ਕੋਲ ਹੈ। ਤੇ ਉਹਦੇ ਲਈ ਇੱਕ ਪਾਸੇ ਸਰਕਾਰ ਕਰ ਰਹੀ ਹੈ ਕਿ ਸਾਡਾ ਵਿਭਾਗ ਆ ਜਿਹੜਾ ਬੱਚਿਆਂ ਨੂੰ ਕੁਪੋਸ਼ਣ ਤੋਂ ਬਚਾ ਰਿਹਾ ਹੈ, ਤੇ ਦੂਸਰੇ ਪਾਸੇ ਸਰਕਾਰ ਨੇ ਸਾਡੇ ਬੱਚੇ ਚੱਕ ਕੇ ਉਧਰ ਕਰ ਦਿੱਤੇ। ਜਦੋਂ ਬੱਚੇ ਹੀ ਨਹੀਂ ਰਹਿਣਗੇ ਤਾਂ ਆਂਗਣਵਾੜੀ ਸੈਂਟਰਾਂ ਦਾ ਕੀ ਕੰਮ ਰਹੂਗਾ? ਕਿਉਂਕਿ ਆਂਗਣਵਾੜੀ ਵਰਕਰਾਂ, ਹੈਲਪਰਾਂ ਨੂੰ ਵਾਧੂ ਕੰਮ ਦਿੱਤੇ ਜਾ ਰਹੇ ਨੇ, ਪਰ ਜਿਹੜੀ ਉਹਨਾਂ ਦੀ ਮੇਨ ਸੇਵਾ ਹੈ ਪ੍ਰੀ ਐਜੂਕੇਸ਼ਨ ਬੱਚਿਆਂ ਲਈ, ਉਹ ਉਹਨਾਂ ਨੇ ਖੋ ਕੇ ਐਜੂਕੇਸ਼ਨ ਡਿਪਾਰਟਮੈਂਟ ਨੂੰ ਦੇਤੀ। ਇਹਦੇ ਨਾਲ ਅੱਜ ਚੁਰੰਜਾ ਹਜ਼ਾਰ ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਦਾ ਜਿਹੜਾ ਭਵਿੱਖ ਹੈ, ਉਹ ਖਤਰੇ 'ਚ ਹੈ ਤੇ ਅੱਜ ਸਾਡੀ ਸਕੀਮ ਬੰਦ ਹੋਣ ਦੇ ਕਿਨਾਰੇ ਹੈ। ਇਸ ਲਈ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਇੱਕ ਪਾਸੇ ਔਰਤ ਸਸ਼ਕਤੀਕਰਨ ਦਾ ਤੁਸੀਂ ਨਾਅਰਾ ਲਗਾਉਂਦੇ ਹੋ, ਪਰ ਅੱਜ ਜਿਹੜੀਆਂ ਔਰਤਾਂ ਸੜਕਾਂ ਤੇ ਆਈਆਂ ਨੇ, ਪਹਿਲਾਂ ਤੁਸੀਂ ਉਹਨਾਂ ਨੂੰ ਬਚਾਓ ਤੇ ਉਹਨਾਂ ਦੀ ਜਿਹੜਾ ਰੁਜ਼ਗਾਰ ਆ, ਉਹ ਅੱਜ ਖੋਣ ਦੇ ਕਿਨਾਰੇ ਆ। ਇਸ ਕਰਕੇ ਅਸੀਂ ਉਮੀਦ ਕਰਦੇ ਹਾਂ ਕਿ ਸਰਕਾਰ ਤੱਕ ਸਾਡੀ ਮੰਗ ਪਹੁੰਚੇਗੀ। ਜੇਕਰ ਸਰਕਾਰ ਨੇ ਸਾਡਾ ਸਾਡੀ ਮੰਗ ਨਾ ਮੰਨੀ ਤਾਂ ਪੰਜ ਮਾਰਚ ਦਾ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਦਾ ਸੰਗਰੂਰ ਘਿਰਾਓ ਹੈ ਤੇ ਪੂਰਾ ਪੰਜਾਬ ਘਿਰਾਓ ਕਰੇਗਾ।